ਕੰਬੋਜ ਗੋਲਡੀ ਕੁਸ਼ਨ ਨੰਬਰ 1212 ਜਲਾਲਾਬਾਦ ਹਲਕੀ ਦੇ ਬਰਿੰਦਰਨ ਕੁਮਾਰ ਗੋਇਲ ਜਲ ਸਰੋਤ ਮੰਤਰੀ ਜਵਾਬ ਦੇਣਗੇ ਮਾਨਯੋਗ ਸਪੀਕਰ ਸਾਹਿਬ ਇਹ ਠੀਕ ਹੈ ਕਿ ਜਲਾਲਾਬਾਦ ਹਲਕੇ ਦੇ ਕਈ ਪਿੰਡਾਂ ਵਿੱਚ ਸੇਮ ਦੀ ਬਹੁਤ ਗੰਭੀਰ ਸਮੱਸਿਆ ਹੈ ਜਿਸ ਨਾਲ ਖੇਤੀਬਾੜੀ ਦੇ ਉਤਪਾਦਨ ਤੇ ਗੰਭੀਰ ਅਸਰ ਪੈਂਦਾ ਹੈ ਲੋਕਾਂ ਨੂੰ ਸੇਮ ਦੀ ਸਮੱਸਿਆ ਤੋਂ ਨਜਾਤ ਦਿਵਾਉਣ ਲਈ 27.74 ਕਰੋੜ ਰੁਪਏ ਦੀ ਤਜਵੀਜ਼ ਤਿਆਰ ਕੀਤੀ ਗਈ ਹੈ ਜਿਸ ਨਾਲ ਕੁੱਲ 47116 ਹੈਕਟੇਅਰ ਸੇਮ ਅਧੀਨ ਰਕਬੇ ਨੂੰ ਲਾਭ ਹੋਵੇਗਾ ਇਸ ਦਾ ਬਜਟ ਉਪਰੰਤ ਅਗਲੇ ਵਿੱਤੀ ਸਾਲ ਦੌਰਾਨ ਕਰਵਾਉਣ ਲਈ ਤਜਵੀਜ਼ ਸਬੰਧਤ ਵਿਭਾਗ ਨੂੰ ਭੇਜ ਦਿੱਤੀ ਗਈ ਹੈ ਥੈਂਕ ਯੂ ਜੀ ਗੋਲਡੀ ਜੀ ਧੰਨਵਾਦ ਸਪੀਕਰ ਸਾਹਿਬਾਨ ਬਹੁਤ ਬਹੁਤ ਧੰਨਵਾਦ ਮੈਂ ਮੁੱਖ ਮੰਤਰੀ ਪੰਜਾਬ ਦਾ ਔਰ ਸਾਡੇ ਮਾਨਯੋਗ ਮੰਤਰੀ ਸਾਹਿਬ ਦਾ ਔਰ ਇਹਦੇ ਵਿੱਚ ਸਭ ਤੋਂ ਵੱਧ ਧੰਨਵਾਦ ਹੈ ਨਾਲੇ ਸਾਡੇ ਮਾਨਯੋਗ ਚੀਮਾ ਜੀ ਦਾ ਵੀ ਕਰੋ ਇਹਨਾਂ ਨੇ ਦੇਨੇ ਪੈਸੇ ਉਹ ਚੀਮਾ ਸਾਹਿਬ ਦੇ ਗੁੱਡ ਜੀ ਜਿਨ੍ਹਾਂ ਨੇ ਫੰਡ ਰੀਲੀਜ਼ ਕਰਨਾ ਰਿਸ ਮੰਤਰੀ ਨੇ ਕਿਹਾ ਮੇਰਾ ਧੰਨਵਾਦੀ ਨਹੀਂ ਕੀਤਾ ਮੈਂ ਨਹੀਂ ਕਰਦਾ ਸਰ ਇਹਦੇ ਵਿੱਚ ਮੈਂ ਸਪੀਕਰ ਸਾਹਿਬ ਤੋਂ ਫਿਰ ਤੋਂ 10 15 ਸਕਿੰਟ ਲੈਣੇ ਹਨ ਜੀ ਇਹ ਸਾਡੇ ਅਰਨੀ ਵਾਲਾ ਬਲਾਕ ਹੈ ਜੀ ਜਿਹਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਹੈ ਤਕਰੀਬਨ 50 50 ਕਿੱਲੇ ਵਾਲਾ ਵੀ ਮੁੱਲ ਦਾਣੇ ਖਰੀਦਦਾ ਪਰ ਜਦੋਂ ਇਹ ਪ੍ਰੋਜੈਕਟ ਲੱਗ ਗਿਆ ਉਦੋਂ ਸਰਦਾਰ ਇੱਕ ਕਰਨੈਲ ਸਿੰਘ ਨੇ ਜਿਨ੍ਹਾਂ ਨੇ ਉਪਰਾਲੇ ਨੂੰ ਸਟਾਰਟ ਕਰਿਆ ਉਹਦੇ ਸਾਰੇ ਨੇ ਬਹੁਤ ਬਹੁਤ ਸਾਥ ਦਿੱਤਾ ਮੈਂ ਸਾਰੀ ਵਿਧਾਨ ਸਭਾ ਦਾ ਧੰਨਵਾਦ ਕਰਦਾ ਹਾਂ ਔਰ ਪੂਰੇ ਜਲਾਲਾਬਾਦ ਵਾਲੇ ਕਾਰਜ ਮੁਖੀ ਨੂੰ ਥੈਂਕ ਯੂ